ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਹਰ ਇੱਕ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਬਾਪੂ ਬਲਕੌਰ ਸਿੰਘ ਤੇ ਸਿਮਰਨਜੋਤ ਸਿੰਘ ਮੱਕੜ, ਮਤਲਬ ਇੱਕ ਵੀਡੀਓ ਪਾਈ ਸੀ ਜੋ ਮੈਨੂੰ ਸਹੀ ਲੱਗੀ, ਜਿਹਦੇ 'ਚ ਮੈਂ ਆਪਦਾ ਪੱਖ ਰੱਖਿਆ। ਉਹ ਵੀਡੀਓ ਨੂੰ ਬਹੁਤ ਵਧੀਆ ਜਿਨ੍ਹਾਂ ਲੋਕਾਂ ਨੇ ਮੇਰਾ ਸਾਥ ਦਿੱਤਾ, ਵਧੀਆ ਕਮੈਂਟ ਦਿੱਤੇ, ਵੀਡੀਓ ਨੂੰ ਲਾਈਕ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਉਹ ਦੂਜੀ ਗੱਲ ਮੈਂ ਕਰਦਾ ਕਿ ਮੈਨੂੰ 8-10 ਜਣਿਆਂ ਦੇ ਮੈਸੇਜ ਆਏ। ਉਹਨਾਂ ਨੇ ਕਿਹਾ ਕਿ ਭਾਈ ਇਹ ਵੀਡੀਓ ਤੂੰ ਗਲਤ ਪਾਈ ਹੈ, ਇਸ ਵੀਡੀਓ ਨੂੰ ਡਿਲੀਟ ਕਰ ਦੇ। ਮਤਲਬ ਇਸ ਤਰ੍ਹਾਂ ਦੇ ਮੈਨੂੰ ਮੈਸੇਜ ਕੀਤੇ ਗਏ ਉਹਨਾਂ ਵੱਲੋਂ ਕਿ ਤੂੰ ਭਾਈ ਵੀਡੀਓ ਦੇ ਵਿੱਚ ਗਲਤ ਬੋਲ ਰਿਹਾ। ਜੋ ਬਾਪੂ ਬਲਕੌਰ ਸਿੰਘ ਗੱਲ ਕਹਿੰਦੇ ਨੇ ਉਹ ਬਿਲਕੁਲ ਸਹੀ ਹੈ ਕਿ ਤੂੰ ਇਸ ਵੀਡੀਓ ਨੂੰ ਡਿਲੀਟ ਕਰ ਦੇ, ਇਹਦੇ 'ਚ ਕੋਈ ਫਾਇਦਾ ਨਹੀਂ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਤੁਸੀਂ ਮੈਨੂੰ ਦੱਸੋ ਮੇਰੀ ਵੀਡੀਓ ਦੇ ਵਿੱਚ ਗਲਤ ਕੀ ਆ। ਉਹਨਾਂ ਨੇ ਇੰਟਰਵਿਊ ਕੀਤੀ, ਉਹਨਾਂ ਨੇ ਆਪ ਦਾ ਪੱਖ ਰੱਖਿਆ। ਉਹ ਮੰਨਣ ਚਾਹੇ ਨਾ ਮੰਨਣ, ਉਹ ਕਹਿੰਦੇ ਮੇਰੀਆਂ ਜ਼ਿਆਦਾ ਕਿਤਾਬਾਂ ਪੜ੍ਹੀਆਂ ਹੋਈਆਂ, 5000 ਪਲੱਸ ਕਿਤਾਬਾਂ ਮੇਰੀਆਂ ਪੜ੍ਹੀਆਂ ਹੋਈਆਂ, ਕਿ ਮੈਨੂੰ ਗਿਆਨ ਬਹੁਤ ਆ। ਮੈਂ ਕਿਸੇ ਵੀ ਗੁਰੂ ਨੂੰ ਨਹੀਂ ਮੰਨਦਾ, ਕੋਈ ਵੀ ਸਿੱਖ ਇਤਿਹਾਸ ਨੂੰ ਨਹੀਂ ਮੰਨਦਾ। ਉਹ ਆਹ ਚੀਜ਼ਾਂ ਕਹਿੰਦੇ ਨੇ, ਉਹ ਉਹਨਾਂ ਦਾ ਪੱਖ ਆ। ਔਰ ਦੂਜੀ ਗੱਲ, ਜੋ ਮੈਂ ਵੀਡੀਓ ਦੇਖੀ, ਉਹ ਮੈਂ 5 ਕੁ ਮਿੰਟ, ਮਤਲਬ 4 ਮਿੰਟ ਨੀਅਰ ਅਬਾਊਟ ਮਸਾਂ ਦੇਖੀ ਹੋਊਗੀ, ਮੈਂ ਨਾਲ ਦੀ ਨਾਲ ਮੈਂ ਕੁਇਟ ਕਰਤੀ ਕਿ ਮਤਲਬ ਸਾਡੇ ਗੁਰੂਆਂ ਨੂੰ ਗਲਤ ਬੋਲਣਾ, ਉਹਨਾਂ ਦੇ ਮਤਲਬ ਜੋ ਗੁਰੂ ਜੀ ਆਏ, ਦਸੇ ਗੁਰੂ ਆਏ, ਲੋਕਾਂ ਨੂੰ ਜਗਾ ਕੇ ਗਏ, ਨਸੀਹਤਾਂ ਦੇ ਕੇ ਗਏ, ਸਮਝਾ ਕੇ ਗਏ, ਜੋ ਚਮਤਕਾਰ ਵੀ ਹੋਏ, ਉਹ ਉਹਨਾਂ ਨੂੰ ਵੀ ਹਮੇਸ਼ਾ ਝੂਠੇ ਕਹਿੰਦੇ ਨੇ। ਉਹ ਉਹਨਾਂ ਦਾ ਪੱਖ ਸੀ, ਝੂਠੇ ਕਹਿੰਦੇ ਨੇ। ਮੈਨੂੰ ਵੀਡੀਓ ਨਹੀਂ ਅੱਛੀ ਲੱਗੀ, ਜੋ ਮੇਰਾ ਪੱਖ ਸੀ, ਕਿਉਂਕਿ ਮੈਂ ਵਾਹਿਗੁਰੂ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ, ਮੈਂ ਪਾਠ ਵੀ ਕਰ ਲੈਂਦਾ, ਜਪਜੀ ਸਾਹਿਬ ਦਾ ਵੀ ਪਾਠ ਕਰਦਾ ਮੈਂ, ਰਹਿਰਾਸ ਦਾ ਵੀ ਪਾਠ ਕਰਦਾ ਮੈਂ, ਬਾਣੀ ਵੀ ਪੜ੍ਹਦਾ ਮੈਂ, ਮੈਂ ਵੀ ਕਿਤਾਬਾਂ ਪੜ੍ਹਦਾ। ਪਰ ਜੇ ਮੈਂ ਹੰਕਾਰ ਕਰੀ ਜਾਵਾਂ ਕਿ ਮੈਨੂੰ ਤਾਂ ਨੌਲੇਜ ਬਹੁਤ ਆ ਜੀ, ਕੁਛ ਨਹੀਂ, ਇੱਕ ਤਿਣਕੇ ਦੇ ਬਰਾਬਰ ਨਹੀਂ, ਬਸ ਇੱਕ ਪੜ੍ਹੀ ਜਾਂਦੇ ਹਾਂ, ਇੱਕ ਨੌਲੇਜ ਆ ਇਕੱਲੀ ਦਿਮਾਗ ਦੇ ਵਿੱਚ ਆਉਂਦੀ ਆ। ਪਰ ਗਿਆਨ ਵਿਗਿਆਨ ਇੱਕ ਸਾਈਡ ਆ, ਗੁਰੂਆਂ ਨੂੰ ਭੁੱਲ ਜਾਣਾ ਇਹ ਗਲਤ ਆ, ਗੁਰੂਆਂ ਦੀਆਂ ਗੱਲਾਂ ਨੂੰ ਭੁੱਲ ਜਾਣਾ ਇਹ ਗਲਤ ਆ। ਤਾਂ ਮੈਂ ਉਹ ਜਿਹੜੇ ਬੰਦਿਆਂ ਨੇ ਮੈਨੂੰ ਕਮੈਂਟ ਕੀਤਾ, ਮੈਂ ਉਹਨਾਂ ਨੂੰ ਇਹੀ ਜਵਾਬ ਦਿੱਤਾ ਸੀ ਕਿ ਤੁਸੀਂ ਕਹਿੰਦੇ ਵੀਡੀਓ ਡਿਲੀਟ ਕਰ ਦੇ, ਮੈਂ ਵੀਡੀਓ ਡਿਲੀਟ ਨਹੀਂ ਕਰੂੰਗਾ, ਮੈਨੂੰ ਵੀਡੀਓ ਸਹੀ ਲੱਗੀ। ਉਹ ਕਹਿੰਦੇ ਤੁਸੀਂ ਕਮੈਂਟ ਪੜ੍ਹੋ ਨੀਚੇ, ਕਿ ਵੀਡੀਓ ਦੇ ਨੀਚੇ ਤੁਸੀਂ ਕਮੈਂਟ ਪੜ੍ਹੋ ਕਿ ਤੁਹਾਨੂੰ ਕਿੰਨੇ ਗਲਤ ਕਮੈਂਟ ਆਉਂਦੇ ਆ। ਉਹ ਉਹਨਾਂ ਲੋਕਾਂ ਦੀ ਸੋਚ ਦੇਖ ਲਓ।
ਤੁਸੀਂ ਮੈਨੂੰ ਕਹਿੰਦੇ ਹੋ ਕਿ ਵੀਡੀਓ ਦੇ ਨੀਚੇ ਗਲਤ ਕਮੈਂਟ ਕਰ ਰਹੇ ਨੇ ਲੋਕ, ਕਿ ਇਹ ਗਲਤ ਆ ਮੁੰਡਾ ਜਾਂ ਇਹਦਾ ਦਿਮਾਗ ਹਿੱਲ ਗਿਆ, ਕੁਛ ਵੀ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਕੱਲੇ ਨੈਗੇਟਿਵ ਕਮੈਂਟ ਦੇਖੀ ਜਾਂਦੇ ਹੋ, ਤੁਹਾਡਾ ਧਿਆਨ ਇਕੱਲਾ ਨੈਗੇਟਿਵ ਕਮੈਂਟ ਕੰਨੀ ਕਿਉਂ ਗਿਆ? ਜਿਹੜੇ ਗਲਤ ਕਮੈਂਟ ਮੈਨੂੰ ਕਰ ਰਹੇ ਨੇ, ਤੁਹਾਡਾ ਧਿਆਨ ਉਹਨਾਂ ਵੱਲ ਹੀ ਕਿਉਂ ਗਿਆ? ਜਿਹੜੇ ਮੇਰੇ ਨਾਲ ਨੇ, ਜਿਨ੍ਹਾਂ ਨੇ ਸਹੀ ਕਮੈਂਟ ਕੀਤੇ ਨੇ, ਜਿਹੜੇ ਕਹਿੰਦੇ ਨੇ ਕਿ ਇਹ ਗੱਲ ਸਹੀ ਆ, ਕਿ ਬਾਪੂ ਬਲਕੌਰ ਸਿੰਘ ਜ਼ਿਆਦਾ ਕਿਤਾਬਾਂ ਪੜ੍ਹ ਗਿਆ, ਸਾਡੇ ਗੁਰੂਆਂ ਨੂੰ ਗਲਤ ਬੋਲਦਾ, ਸਾਡੇ ਗੁਰੂਆਂ ਨੂੰ ਨਹੀਂ ਮੰਨਦਾ, ਸਿੱਖ ਇਤਿਹਾਸ ਨੂੰ ਨਹੀਂ ਮੰਨਦਾ। ਤੁਸੀਂ ਗਲਤ ਕਮੈਂਟਾਂ ਵੱਲ ਕਿਉਂ ਜਾ ਰਹੇ ਹੋ? ਜਿਨ੍ਹਾਂ ਨੇ ਵਧੀਆ ਕਮੈਂਟ ਕੀਤੇ ਆ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਪੋਰਟ ਕੀਤੀ। ਕਿ ਤੁਸੀਂ ਉਹਨਾਂ ਲੋਕਾਂ ਦੇ ਮੈਸੇਜ ਪੜ੍ਹੋ ਜਿਹੜੇ ਸਹੀ ਕਹਿ ਰਹੇ ਨੇ, ਕਿਉਂਕਿ ਅੱਜ ਤੱਕ ਮੈਨੂੰ ਲੱਗਦਾ ਬਾਪੂ ਬਲਕੌਰ ਸਿੰਘ ਦੇ ਖਿਲਾਫ ਕਿਸੇ ਨੇ ਵੀਡੀਓ ਬਣਾਈ ਨਹੀਂ, ਨਾ ਮੈਂ ਦੇਖੀ ਆ। ਉਹ ਮੈਨੂੰ ਲੱਗਿਆ ਸੀ ਚਲੋ ਮੈਂ ਪਾਤੀ, ਇਹਦੇ ਵਿੱਚ ਹਰਜ ਵੀ ਕੀ ਆ, ਮੈਂ ਆਪਦਾ ਪੱਖ ਰੱਖਤਾ, ਕਿਉਂਕਿ ਮੈਂ ਰੱਬ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ ਬੰਦਾ, ਵਾਹਿਗੁਰੂ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ ਬੰਦਾ, ਕਿਉਂ ਉਹਦੇ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਹੁਣ ਇਹ ਕਹਿੰਦੇ ਨੇ ਕਿ ਵਿਗਿਆਨੀ ਖੋਜ ਕਰਦੇ ਨੇ, ਐਂ ਕਰਦੇ ਨੇ। ਜਿਹੜੇ ਵਿਗਿਆਨੀ ਖੋਜ ਹੁਣ ਕਰ ਰਹੇ ਨੇ, ਉਹ ਤਾਂ ਗੁਰੂ ਨਾਨਕ ਦੇਵ ਜੀ ਪਹਿਲਾਂ ਹੀ ਦੱਸ ਗਏ, ਕਦੋਂ ਦੇ ਦੱਸ ਗਏ, ਕਿੰਨੇ ਪਤਾਲ ਆ, ਕਿੰਨੇ ਚੰਨ ਸੂਰਜ ਆ, ਕਿੰਨੇ ਕੁਛ ਆ, ਉਹ ਤਾਂ ਬਹੁਤ ਗੱਲਾਂ ਕਲੀਅਰ ਕਰ ਗਏ। ਵਿਗਿਆਨੀ ਤਾਂ ਹੁਣ ਪੰਗੇ ਲੈਂਦੇ ਰਹਿੰਦੇ ਚੀਜ਼ਾਂ ਨਾਲ, ਫਿਰ ਉਹਨਾਂ ਦਾ ਉਹਨਾਂ ਨੂੰ ਮਤਲਬ ਭੁਗਤਣਾ ਵੀ ਪੈਂਦਾ। ਜੇ ਵਿਗਿਆਨੀ ਪੰਗੇ ਵੀ ਲੈਂਦੇ ਆ ਤਾਂ ਭੁਗਤਣਾ ਵੀ ਪੈਂਦਾ। ਤੁਸੀਂ ਐਂ ਨਾ ਕਹੋ ਕਿ ਮਤਲਬ ਫਿਰ ਤਾਂ ਇਹਦਾ ਮਤਲਬ ਕਿ ਦੁਨੀਆ ਵੀ ਵਿਗਿਆਨ ਨੇ ਬਣਾਤੀ, ਵਿਗਿਆਨੀਆਂ ਨੇ ਬਣਾਤੀ ਦੁਨੀਆ ਦਾ ਇਹਦਾ ਮਤਲਬ ਹੈ ਨਾ, ਜੇ ਆਪਾਂ ਉਹਨਾਂ ਦਾ ਪੱਖ ਪੂਰੀ ਜਾਂਦੇ ਹਾਂ ਵਿੱਚ ਕਈ ਬੰਦੇ। ਉਹ ਅਕਾਲ ਪੁਰਖ ਇੱਕ ਆ ਜਿਹਨੇ ਦੁਨੀਆ ਬਣਾਈ ਆ। ਗੁਰੂ ਨਾਨਕ ਦੇਵ ਜੀ ਵੀ ਇਹੀ ਕਹਿ ਕੇ ਗਏ ਨੇ, ਉਹ ਅਕਾਲ ਪੁਰਖ ਇੱਕ ਆ, ਇੱਕ ਓਂਕਾਰ ਆ। ਪਰ ਆਪਣੇ ਲੋਕ ਉੱਪਰ ਚੀਜ਼ ਭੁੱਲ ਜਾਂਦੇ ਆ, ਜਦੋਂ ਜ਼ਿਆਦਾ ਗਿਆਨ ਆਉਣ ਲੱਗ ਜਾਵੇ ਨਾ, ਸਹੀ ਕਿਤਾਬਾਂ ਨਹੀਂ ਪੜ੍ਹੀਆਂ ਜਾਂਦੀਆਂ। ਮਤਲਬ ਆਪਾਂ ਇਹੋ ਜਿਹੀਆਂ ਕਿਤਾਬਾਂ ਵਿੱਚ ਹੈਗੀਆਂ ਵੀ ਆ, ਜਿਹੜੀਆਂ ਕਿਤਾਬਾਂ ਪੜ੍ਹ ਕੇ ਲੱਗਦਾ ਕਿ ਰੱਬ ਤਾਂ ਹੈ ਹੀ ਨਹੀਂ, ਉਹ ਅਕਾਲ ਪੁਰਖ ਤਾਂ ਹੈ ਹੀ ਨਹੀਂ। ਵਿੱਚ ਇਹੋ ਜਿਹੇ ਕਿਤਾਬਾਂ ਦੇ ਵਿੱਚ ਜ਼ਿਕਰ ਹੈਗੇ ਆ ਜਿਨ੍ਹਾਂ ਦੇ ਵਿੱਚ ਰੱਬ ਨੂੰ ਵਿਚਾਰਿਆ ਹੀ ਨਹੀਂ ਗਿਆ। ਉਹ ਕਹਿੰਦੇ ਆ ਬਸ ਬਾਂਦਰ ਤੋਂ ਹੋਂਦ ਹੋਊਗੀ, ਬਸ ਇਸ ਤਰ੍ਹਾਂ ਹੀ ਸ੍ਰਿਸ਼ਟੀ ਬਣੀ ਗਈ। ਜੇ ਉਹ ਪਰਮਾਤਮਾ ਨੇ, ਅਕਾਲ ਪੁਰਖ ਨੇ ਇਕੱਲੀ ਬਣਾਇਆ, ਜੀਵਨ ਬਣਾਇਆ, ਇਨਸਾਨ ਬਣਾਇਆ, ਤਾਂ ਗ੍ਰਹਿ ਤਾਂ ਹੋਰ ਵੀ ਨੇ। ਫਿਰ ਵਿਗਿਆਨੀ ਉੱਥੇ ਕਿਉਂ ਨਹੀਂ ਪਹੁੰਚ ਕੀਤੀ ਉਹਨਾਂ ਨੇ? ਜਾਂ ਹੋਰ ਕਿਤੇ ਜਾ ਕੇ ਕਿਉਂ ਨਹੀਂ ਵਸੇ? ਦੁਨੀਆ ਹੋਰ ਕਿਤੇ ਜਾ ਕੇ ਕਿਉਂ ਨਹੀਂ ਵਸੀ? ਧਰਤੀ ਕਿਉਂ ਆ ਤੇ ਇੱਥੇ ਸਾਰਾ ਕੁਝ ਕਿਉਂ ਆ? ਇੱਥੇ ਵੀ ਪਾਣੀ ਆ, ਸਾਰਾ ਕੁਝ ਇੱਥੇ ਸਹੀ ਕਿਉਂ ਆ? ਉਹ ਅਕਾਲ ਪੁਰਖ ਨੂੰ ਸਭ ਕੁਝ ਪਤਾ।
ਜਿਹੜੇ ਮੈਨੂੰ ਗਲਤ ਕਮੈਂਟ ਕਰਦੇ ਸੀ, ਉਹਨਾਂ ਵੀਰਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਵੀਡੀਓ ਨੂੰ ਲਾਈਕ ਵੀ ਕੀਤਾ, ਸ਼ੇਅਰ ਵੀ ਕੀਤਾ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਦੋਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੋ ਮੇਰਾ ਪੱਖ ਸੀ ਉਹ ਮੈਂ ਰੱਖ ਦਿੱਤਾ। ਬਾਕੀ ਮੇਰੀ ਗੱਲ ਕਿਸੇ ਨੂੰ ਗਲਤ ਲੱਗੇ ਹੈ ਨਾ, ਤਾਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹਨੂੰ ਗਲਤ ਲੱਗਦੀ ਆ, ਜਿਹਦੀ ਮਾਈਂਡ ਹੀ ਸੋਚ ਆ, ਜਿਹਦੀ ਗਲਤ ਹੀ ਸੋਚ ਆ, ਉਹਨੂੰ ਹਰ ਚੀਜ਼ ਗਲਤ ਹੀ ਲੱਗਦੀ ਆ। ਜੋ ਆਪ ਬੰਦਾ ਗਲਤ ਹੁੰਦਾ, ਉਹਨੂੰ ਹਮੇਸ਼ਾ ਦੂਜਾ ਗਲਤ ਹੀ ਦੀਂਹਦਾ ਹੁੰਦਾ। ਤਾਂ ਜਿਨ੍ਹਾਂ ਨੇ ਸਹੀ ਕਮੈਂਟ ਕੀਤਾ, ਮੇਰੀ ਸਪੋਰਟ ਕੀਤੀ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।